Jalandhar 'ਚ ਕਬੂਤਰਬਾਜ਼ੀ ਦੇ ਕੌਮਾਂਤਰੀ ਗਰੋਹ ਦਾ ਪਰਦਾਫਾਸ਼ ਹੋਇਆ ਹੈ। ਲੋਕਾਂ ਨੂੰ ਮਲੇਸ਼ੀਆ ਭੇਜਣ ਦੇ ਨਾਂ ਤੇ ਠੱਗੀ ਕਰਨ ਵਾਲੇ 4 ਲੋਕਾਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਗਿਰੋਹ ਦਾ ਸਰਗਨਾ ਮਲੇਸ਼ੀਆ ਦਾ ਰਹਿਣ ਵਾਲਾ ਪਾਂਡਿਅਨ ਧੋਖਾਧੜੀ ਦੇ ਇਸ ਖੇਡ 'ਚ ਏਜੰਟ ਬਣਦਾ ਸੀ ਅਤੇ ਬਾਕੀ ਪੰਜਾਬ ਦੇ ਰਹਿਣ ਵਾਲੇ ਮੁਲਜ਼ਮ ਉਸ ਦੇ ਲਈ ਸਬ ਏਜੰਟ ਦੀ ਭੂਮਿਕਾ ਨਿਭਾਉਂਦੇ ਸਨ। ਇਹ ਗਰੋਹ ਫਰਜ਼ੀ ਕਾਗਜ਼ਾਤ ਬਣਾ ਕੇ ਮਲੇਸ਼ੀਆ ਦਾ ਜਾਲੀ ਵੀਜ਼ਾ ਲਗਵਾ ਲੋਕਾਂ ਤੋਂ ਪੈਸੇ ਠੱਗਦਾ ਸੀ। ਪੁਲਿਸ ਮੁਤਾਬਕ ਹੁਣ ਤੱਕ ਇਹ ਗਰੋਹ ਦਰਜਨਾਂ ਲੋਕਾਂ ਤੋਂ ਕਰੀਬ 45 ਲੱਖ ਰੁਪਏ ਠੱਗ ਚੁੱਕਿਆ ਹੈ।
ਪਰ ਪਰਸਨ 55,000 ਅਤੇ 65,000 ਦੇ ਕਰੀਬ ਜਿਹੜਾ ਇਹ ਕਲੈਕਟ ਕਰਦੇ ਆ ਆਮ ਲੋਕਾਂ ਤੋਂ, ਭੋਲੇ ਭਾਲੇ ਲੋਕਾਂ ਤੋਂ ਪੈਸੇ ਬਟੋਰਦੇ ਆ ਤੇ ਅਤੇ ਭੱਜ ਜਾਂਦੇ ਆ। ਜਿਹੜਾ ਪਾਂਡਿਆ ਨੇ, ਇਹਦੇ ਕੋਲੋਂ ਲੈਪਟਾਪ, ਬਾਹਰਲੀ ਸਪਾਂਸਰ ਲੈਟਰਜ਼ ਅਤੇ ਕਾਫੀ ਰਸੀਦਾਂ, ਮਟੀਰੀਅਲ, ਜਿਹੜਾ ਪੈਸੇ ਇਹਨਾਂ ਨੇ ਕਲੈਕਟ ਕੀਤੇ, ਆਪਣੇ ਸਾਈਨਾਂ ਦੇ ਥੱਲੇ ਲੋਕਾਂ ਨੂੰ ਰਸੀਦ ਵੀ ਦਿੰਦਾ ਸੀਗਾ। ਇਸੇ ਤਰ੍ਹਾਂ ਜਿਹੜਾ ਦਰਸ਼ਨ ਸਿੰਘ ਆ, ਉਹਦੇ ਕੋਲੋਂ ਤਿੰਨ ਪੰਜ ਪਾਸਪੋਰਟ ਰਿਕਵਰ ਕੀਤੇ ਆ। ਜਿਹੜਾ ਬੱਬੂ ਹੈਗਾ, ਉਹਦੇ ਕੋਲੋਂ ਤਿੰਨ ਪਾਸਪੋਰਟ ਰਿਕਵਰ ਕੀਤੇ ਆ। ਇੰਡੀਅਨ 17,000 ਦੇ ਕਰੀਬ ਹੈ, ਜਿਹੜੇ ਮਲੇਸ਼ੀਅਨ ਨੇ ਉਹ 55 ਦੇ ਨੋਟ ਹੈਗੇ ਆ।
ਗ੍ਰਿਫਤਾਰ ਮੁਲਜ਼ਮਾਂ ਤੋਂ ਪੁਲਿਸ ਨੇ ਲੈਪਟਾਪ, ਮੋਬਾਈਲ, ਪਾਸਪੋਰਟ ਅਤੇ ਮਲੇਸ਼ੀਆ, ਸਿੰਗਾਪੁਰ ਤੇ ਭਾਰਤ ਦੀ ਕਰੰਸੀ ਵੀ ਬਰਾਮਦ ਕੀਤੀ ਹੈ।